ਅਰਵਿੰਦ ਕੇਜਰੀਵਾਲ ਲੱਗਦਾ ਟੈਨਸ਼ਨ ਦੇ ਵਿੱਚ ਹੈ, ਭੁਲੇਖਾ ਵੀ ਖਾ ਰਿਹਾ ਕਿਤੇ ਨਾ ਕਿਤੇ। ਹੁਣ ਜਿਵੇਂ ਲੁਧਿਆਣੇ ਦੇ ਵਿੱਚ ਆ ਕੇ ਕਹਿ ਦਿੱਤਾ ਕਿ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਬਣਾਓ, ਆਮ ਆਦਮੀ ਪਾਰਟੀ ਦੇ ਬੰਦੇ ਨੂੰ ਹੀ ਜਿਤਾਓ। ਜੇ ਤੁਸੀਂ ਕਾਂਗਰਸ ਨੂੰ ਜਿਤਾਓਗੇ, BJP ਨੂੰ ਜਿਤਾਓਗੇ, ਤੁਹਾਡੇ ਕੰਮ ਹੋਣੇ ਨਹੀਂ, ਸਰਕਾਰ ਆਮ ਆਦਮੀ ਪਾਰਟੀ ਦੀ ਹੀ ਰਹਿਣੀ ਆ। ਕਿਤੇ ਨਾ ਕਿਤੇ ਕੇਜਰੀਵਾਲ ਨੂੰ ਇਹ ਵੀ ਭੁਲੇਖਾ ਲੱਗ ਰਿਹਾ ਕਿ ਦਿੱਲੀ ਦੇ ਵਿੱਚ ਵੀ ਸਾਡੀ ਸਰਕਾਰ ਬਣੀ ਹੋਈ ਹੈ। ਹਾਲਾਂਕਿ ਬਹੁਤ ਭੈੜੀ ਹਾਰ ਆ ਜਿਹੜੀ ਉੱਥੋਂ ਮਿਲੀ ਹੈ ਅਤੇ ਅਰਵਿੰਦ ਕੇਜਰੀਵਾਲ ਨੂੰ ਇਹੀ ਭੁਲੇਖਾ ਕਿ ਦਿੱਲੀ ਦੇ ਵਿੱਚ ਵੀ ਇਸ ਟਾਈਮ ਸਾਡੀ ਸਰਕਾਰ ਹੈਗੀ ਆ ਅਤੇ ਪੰਜਾਬ ਦੇ ਵਿੱਚ ਵੀ ਸਾਡੀ ਸਰਕਾਰ ਹੈ ਜਿਹੜੀ 2027 ਦੇ ਵਿੱਚ ਲੋਕ ਫੇਰ ਦੁਬਾਰਾ ਮੌਕਾ ਦੇਣਗੇ ਭਗਵੰਤ ਮਾਨ ਨੂੰ, ਕਿ ਦੁਬਾਰਾ ਫੇਰ 27 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਅਤੇ ਲੱਗਦਾ 27 ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਸਮੇਂ ਕੇਜਰੀਵਾਲ ਵੀ ਭਗਵੰਤ ਮਾਨ, ਉਹਨਾਂ ਦੇ MLA ਦੇ ਨਾਲ ਨਾਲ ਆਪ ਵੀ ਪੰਜਾਬ ਦੇ ਵਿੱਚੋਂ ਬਹੁਤ ਵਧੀਆ ਪ੍ਰਸ਼ਾਦ ਆ ਜਿਹੜਾ ਉਹ ਲੈ ਕੇ ਆਪ ਜਾਊਗਾ। ਜਦੋਂ ਪਿੰਡਾਂ ਦੇ ਵਿੱਚ ਜਾ ਕੇ ਵੋਟਾਂ ਮੰਗੀਆਂ ਤਾਂ ਫਿਰ ਲੋਕ ਜਵਾਬ ਦੇਣਗੇ। ਅਤੇ ਇੱਕ ਹੋਰ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਭਗਵੰਤ ਮਾਨ ਦੀ ਕਿ ਐਂ ਜੇ ਕਹੀ ਜਾਂਦਾ ਬਸ ਕਿ ਛੱਡ ਦਿਓ ਨਸ਼ੇ ਵਾਲਿਓ, ਭਾਜੋ, ਲੈ ਅੱਜ ਸ਼ਾਮ ਨੂੰ ਹੀ ਰੇਡ ਮਰਵਾਉਂਦੇ ਹਾਂ। ਕੀ ਰੇਡ ਮਰਵਾਉਣੀ ਆ? ਪਹਿਲਾਂ ਆਪਣੇ MLA ਦੇ, ਪੁਲਿਸ ਪ੍ਰਸ਼ਾਸਨ ਦੇ ਘਰੇ ਰੇਡ ਮਰਵਾਓ, ਫਿਰ ਪਤਾ ਲੱਗੂਗਾ ਕਿ ਅਸਲ ਜੜ ਕਿੱਥੇ ਆ, ਕਿਹਦੇ ਸਿਰ 'ਤੇ ਇਹ ਸਾਰਾ ਕੁਛ ਆ ਜਿਹੜਾ ਤਾਮ ਝਾਮ ਚੱਲ ਰਿਹਾ। ਅਤੇ ਜਿਹੜੇ ਸਾਹਮਣੇ ਕੁਰਸੀਆਂ 'ਤੇ ਬੈਠੇ ਨੇ ਭਗਵੰਤ ਮਾਨ ਦੇ, ਉਹ ਉਹਨਾਂ ਦੇ ਹੀ ਚਮਚੇ ਨੇ। ਉੱਥੇ ਕੋਈ ਹੋਰ ਬੰਦਾ ਆ ਕੇ ਨਹੀਂ ਬਹਿੰਦਾ। ਜਿੱਥੇ ਵੀ ਇਕੱਠ ਕਿਤੇ ਦਿਖਦਾ ਭਗਵੰਤ ਮਾਨ ਦਾ, ਤਾਂ ਉੱਥੇ ਉਹਦੇ ਆਪਦੇ ਹੀ ਵਰਕਰ, ਆਪਦੇ ਹੀ ਉਹਨਾਂ ਦੇ ਜਿਹੜੇ ਚਮਚੇ ਉੱਥੇ ਬੈਠੇ ਹੁੰਦੇ ਨੇ, ਉਹੀ ਤਾੜੀਆਂ ਮਾਰੀ ਜਾਂਦੇ ਹੁੰਦੇ ਨੇ। ਅਤੇ ਜਿਹੜਾ ਇਹਨਾਂ ਦਾ ਖਰੀਦਿਆ ਹੋਇਆ ਮੀਡੀਆ, ਭਗਵੰਤ ਮਾਨ ਦਾ ਡਰਾਵਾ ਦਿੱਤਾ ਹੋਇਆ ਖਰੀਦਿਆ ਹੋਇਆ ਮੀਡੀਆ, ਉਹੀ ਇਹਨਾਂ ਦੀ ਗੱਲ ਨੂੰ ਵਾਰ-ਵਾਰ ਰਿਪੀਟ ਕਰ ਕਰਕੇ ਲੋਕਾਂ ਦੇ ਦਿਮਾਗ 'ਚ ਇੱਕ ਛਵੀ ਬਣਾਉਣਾ ਚਾਹੁੰਦੇ ਆ ਕਿ ਭਗਵੰਤ ਮਾਨ ਬਹੁਤ ਵਧੀਆ ਕੰਮ ਕਰ ਰਿਹਾ। ਪਰ ਲੋਕ ਜਾਗਰੂਕ ਨੇ, ਲੋਕ ਸਮਝ ਚੁੱਕੇ ਨੇ ਭਗਵੰਤ ਮਾਨ ਦੀਆਂ ਚਾਲਾਂ ਨੂੰ ਅਤੇ ਹੁਣ ਜਵਾਬ ਵੀ ਦੇਣਗੇ। ਜਿਹੜਾ ਇਹਨਾਂ ਦਾ ਆਪਦਾ ਮੀਡੀਆ, ਖਰੀਦਿਆ ਹੋਇਆ ਮੀਡੀਆ, ਲੋਕ ਉਹ ਚੀਜ਼ਾਂ ਨਹੀਂ ਦੇਖਦੇ। ਲੋਕ ਉਹ ਚੀਜ਼ਾਂ ਦੇਖਦੇ ਆ ਕਿ ਭਗਵੰਤ ਮਾਨ ਨੇ ਕਿੱਥੇ ਕੰਮ ਨਹੀਂ ਕੀਤਾ। ਬਹੁਤ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਪ੍ਰੈਸ ਰਿਪੋਰਟਰ ਬੈਠੇ ਨੇ, ਜਿਹੜਾ ਸ਼ੀਸ਼ਾ ਦਿਖਾ ਰਹੇ ਨੇ ਵਾਰ-ਵਾਰ ਭਗਵੰਤ ਮਾਨ ਨੂੰ, ਸ਼ੀਸ਼ਾ ਦਿਖਾ ਰਹੇ ਨੇ, ਲੋਕਾਂ ਨੂੰ ਸ਼ੀਸ਼ਾ ਦਿਖਾ ਰਹੇ ਨੇ ਕਿ ਭਗਵੰਤ ਮਾਨ ਕੀ ਕਰ ਰਿਹਾ ਅਤੇ ਭਗਵੰਤ ਮਾਨ ਦੀ ਸੋਚ ਕੀ ਹੈ।